ਮਲਹਾਰ ਰੋਡ ਜਿਹੜੀ ਹੈ, ਸ਼ਹਿਰ ਦੀ ਜਿਹੜੀ ਪੋਸ਼ ਏਰੀਆ ਗਿਣਿਆ ਜਾਂਦਾ ਹੈ, ਔਰ ਉੱਥੋਂ 1 ਕਿਲੋਮੀਟਰ ਦੂਰ ਹੀ ਜਦੋਂ ਤੁਸੀਂ ਬਾਹਰ ਨਿਕਲ ਕੇ ਆਉਂਦੇ ਹੋ ਤਾਂ ਇਦਾਂ ਦਾ ਲੱਖਾਂ ਦੀ ਤਾਦਾਦ ਵਿੱਚ ਸ਼ਰੇਆਮ ਔਨ ਰੋਡ ਜਦੋਂ ਇਦਾਂ ਦੇ ਮੱਛਰ ਦੇਖਣ ਨੂੰ ਮਿਲਣ, ਔਰ ਤੁਸੀਂ ਦੇਖ ਸਕਦੇ ਹੋ ਕਿ ਕਿੱਦਾਂ ਗੁੱਛਿਆਂ ਦੇ ਵਿੱਚ ਮੱਛਰ ਹੈ, ਭਿੰਨ ਭਿਨਾਉਂਦੇ ਆ ਮੱਛਰ। ਤੁਸੀਂ ਦੇਖ ਸਕਦੇ ਹੋ ਕਿ ਅੱਜ ਕੱਲ ਡੇਂਗੂ ਦੇ ਕੇਸ ਵੀ ਲਗਾਤਾਰ ਵੱਧਦੇ ਜਾ ਰਹੇ ਨੇ। ਪ੍ਰਸ਼ਾਸਨ ਵੱਲੋਂ ਤਾਂ ਦਾਅਵੇ ਕੀਤੇ ਜਾ ਰਹੇ ਨੇ, ਲੋਕਾਂ ਨੂੰ ਰਿਕਵੈਸਟ ਕੀਤੀ ਜਾ ਰਹੀ ਹੈ ਕਿ ਡੇਂਗੂ ਆ ਰਿਹਾ ਹੈ, 34 ਤੋਂ ਜ਼ਿਆਦਾ ਕੇਸ ਜਿਹੜੇ ਨੇ ਉਹ ਇਸ ਟਾਈਮ ਪੋਜ਼ਿਟਿਵ ਪਾਏ ਗਏ ਲੋਕ ਜਿਹੜੇ, ਉਸ ਨੂੰ ਲੈ ਕੇ ਅਵੇਅਰਨੈਸ ਵੀ ਕੀਤੀ ਜਾ ਰਹੀ ਹੈ।
ਪਾਣੀ ਕੱਢਣ ਦਾ ਇੱਥੋਂ ਹੀਲਾ ਕਰਨਾ ਚਾਹੀਦਾ। ਹਾਂਜੀ ਹਾਂ, ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਕੀ ਕਹਿਣਾ, ਇਹ ਤੇ ਹੁਣ ਪ੍ਰਸ਼ਾਸਨ ਨੂੰ ਚਾਹੀਦਾ ਭਾਈ ਉਪਰਾਲਾ ਕਰੇ ਕੋਈ, ਇਹ ਪਾਣੀ ਗੰਦਾ ਜਿਹੜਾ ਕਢਾਵੇ ਇੱਥੋਂ।
ਹੈਲੋ, ਨਮਸਤੇ, ਸਤਿ ਸ਼੍ਰੀ ਅਕਾਲ, ਆਦਾਬ ਦੋਸਤੋ, ਮੈਂ ਤੁਹਾਡਾ ਦੋਸਤ ਹਰਦੀਪ ਦੁਆ, ਤੁਸੀਂ ਦੇਖ ਰਹੇ ਹੋ Ludhiana Live। ਸੋ ਦੋਸਤੋ, ਇਸ ਵੇਲੇ ਹੈਗੇ Ludhiana ਸ਼ਹਿਰ ਦੇ, ਅਸੀਂ ਕਹਿ ਸਕਦੇ ਕਿ ਪੋਸ਼ ਏਰੀਆ ਯਾਨੀ ਕਿ ਫਿਰੋਜ਼ਪੁਰ ਰੋਡ ਤੇ ਆ, ਔਰ ਅਗਰ ਤੁਸੀਂ ਆਰਤੀ ਚੌਂਕ ਨੂੰ ਕ੍ਰੋਸ ਕਰਕੇ ਆਉਂਦੇ ਹੋ ਤਾਂ ਸਭ ਤੋਂ ਪਹਿਲਾਂ ਇਹ ਚੌਂਕ ਆਉਂਦਾ, ਯਾਨੀ ਕਿ ਸ਼ਹਿਨਸ਼ਾਹ ਪੈਲਸ ਦਾ ਚੌਂਕ ਆਉਂਦਾ, ਜਿੱਥੇ ਨਵੀਆਂ ਡਿਜੀਟਲ ਲਾਈਟਾਂ ਵੀ ਲੱਗੀਆਂ ਨੇ। ਲੇਕਿਨ ਤੁਸੀਂ ਇਸ ਚੌਂਕ ਦੇ ਵਿੱਚ ਇਹ ਜਿਹੜਾ ਛੱਪੜ ਵਰਗਾ ਹਰਾ ਪਾਣੀ, ਜੀ ਹਾਂ, ਕਾਲਾ ਪਾਣੀ ਨਹੀਂ ਕਵਾਂਗਾ, ਬਾਰਿਸ਼ ਦਾ ਸਫੇਦ ਪਾਣੀ ਨਹੀਂ ਕਵਾਂਗਾ, ਛੱਪੜ ਦਾ ਹਰਾ ਪਾਣੀ ਕਵਾਂਗਾ, ਕਿਉਂਕਿ ਤੁਸੀਂ ਦੇਖ ਸਕਦੇ ਹੋ ਕਿ ਕਾਫੀ ਦਿਨ ਹੋ ਗਏ ਨੇ ਇਸ ਦਾ ਹਾਲ ਦੇਖ ਕੇ, ਔਰ ਲੱਖਾਂ ਦੀ ਤਾਦਾਦ ਤੇ ਇਹ ਇੱਥੇ ਭਿੰਨ ਭਿਨਾਉਂਦੇ ਆ ਮੱਛਰ। ਤੁਸੀਂ ਦੇਖ ਸਕਦੇ ਹੋ ਕਿ ਅੱਜ ਕੱਲ ਡੇਂਗੂ ਦੇ ਕੇਸ ਵੀ ਲਗਾਤਾਰ ਵੱਧਦੇ ਜਾ ਰਹੇ ਨੇ। ਪ੍ਰਸ਼ਾਸਨ ਵੱਲੋਂ ਤਾਂ ਦਾਅਵੇ ਕੀਤੇ ਜਾ ਰਹੇ ਨੇ, ਲੋਕਾਂ ਨੂੰ ਰਿਕਵੈਸਟ ਕੀਤੀ ਜਾ ਰਹੀ ਹੈ ਕਿ ਡੇਂਗੂ ਆ ਰਿਹਾ ਹੈ, 34 ਤੋਂ ਜ਼ਿਆਦਾ ਕੇਸ ਜਿਹੜੇ ਨੇ ਉਹ ਇਸ ਟਾਈਮ ਪੋਜ਼ਿਟਿਵ ਪਾਏ ਗਏ ਲੋਕ ਜਿਹੜੇ, ਉਸ ਨੂੰ ਲੈ ਕੇ ਅਵੇਅਰਨੈਸ ਵੀ ਕੀਤੀ ਜਾ ਰਹੀ ਹੈ। ਪਰ ਤੁਸੀਂ ਦੇਖੋ ਕਿ ਇੰਨੇ ਪੋਸ਼ ਏਰੀਏ ਤੇ ਜਿੱਥੇ ਵੱਡੀ ਵੱਡੀ ਏਜੰਸੀਆਂ ਨੇ ਗੱਡੀਆਂ ਦੀਆਂ, ਵੱਡੇ ਵੱਡੇ ਸ਼ਾਪਿੰਗ ਕੰਪਲੈਕਸ ਬਣੇ ਹੋਏ ਆ, ਔਰ ਲੋਕ ਜਿਹੜੇ ਆ ਉਹ ਤੁਸੀਂ ਬਿਲਕੁਲ ਸਾਹਮਣੇ ਲਾਈਟ ਦੇਖ ਸਕਦੇ ਹੋ ਆ ਮਲਹਾਰ ਰੋਡ। ਜੀ ਹਾਂ, ਮਲਹਾਰ ਰੋਡ ਜਿਹੜੀ ਹੈ ਸ਼ਹਿਰ ਦੀ ਜਿਹੜੀ ਪੋਸ਼ ਏਰੀਆ ਗਿਣਿਆ ਜਾਂਦਾ ਹੈ, ਔਰ ਉੱਥੋਂ 1 ਕਿਲੋਮੀਟਰ ਦੂਰ ਹੀ ਜਦੋਂ ਤੁਸੀਂ ਬਾਹਰ ਨਿਕਲ ਕੇ ਆਉਂਦੇ ਹੋ ਤਾਂ ਇਦਾਂ ਦਾ ਲੱਖਾਂ ਦੀ ਤਾਦਾਦ ਵਿੱਚ ਸ਼ਰੇਆਮ ਔਨ ਰੋਡ ਜਦੋਂ ਇਦਾਂ ਦੇ ਮੱਛਰ ਦੇਖਣ ਨੂੰ ਮਿਲਣ, ਔਰ ਤੁਸੀਂ ਦੇਖ ਸਕਦੇ ਹੋ ਕਿ ਕਿੱਦਾਂ ਗੁੱਛਿਆਂ ਦੇ ਵਿੱਚ ਮੱਛਰ ਹੈ। ਉਹ ਮੈਂ ਤੁਹਾਨੂੰ, ਤੁਸੀਂ ਸ਼ਾਰਟਸ ਦੇਖਦੇ ਹੋ ਆਪਣੇ ਸਕਰੀਨ ਦੇ ਵਿੱਚ ਕਿ ਕਿਸ ਪ੍ਰਕਾਰ ਦੇ ਨਾਲ ਲੱਖਾਂ ਦੀ ਤਾਦਾਦ ਤੇ ਗੁੱਛਿਆਂ ਦੇ ਵਿੱਚ ਇਹ ਮੱਛਰ ਇੱਥੇ ਇਕੱਠਾ ਹੋਇਆ ਪਿਆ। ਕਿ ਇੱਥੋਂ ਪ੍ਰਸ਼ਾਸਨ ਦੇ ਲੋਕ ਨਿਕਲਦੇ ਨਹੀਂ ਹੈਗੇ? ਕਿ ਕਾਰਪੋਰੇਸ਼ਨ ਨੂੰ ਇਹ ਏਰੀਆ ਨਜ਼ਰ ਨਹੀਂ ਆਉਂਦਾ ਕਿ ਇੱਥੇ ਇੰਨਾ ਮੱਛਰ ਹੈ, ਕਿ ਇੱਥੇ ਛਿੜਕਾਵ ਕੀਤਾ ਜਾਵੇ ਤਾਂ ਕਿ Ludhiana ਦੇ ਲੋਕਲ ਜਿਹੜੇ ਲੋਕ ਲਗਾਤਾਰ ਸੜਕਾਂ ਤੇ ਰਹਿੰਦੇ ਆ ਜਾਂ ਬੰਦ ਗੱਡੀਆਂ ਤੋਂ ਇਲਾਵਾ ਟੂ ਵੀਲਰ ਤੇ ਰਹਿੰਦੇ ਆ, ਜਾਂ ਇੱਥੇ ਰੈੱਡ ਲਾਈਟਾਂ ਚਾਲੂ ਹੋਣ ਤੇ ਖੜਨਗੇ, ਤੇ ਉਹਨਾਂ ਵਾਸਤੇ ਹੈ ਖਤਰੇ ਦੀ ਘੰਟੀ ਹੈ। ਸੋ ਸਾਨੂੰ ਇਹ ਚੀਜ਼ ਨੂੰ ਦੂਰ ਕਰਨਾ ਚਾਹੀਦਾ ਹੈ, ਕਿਉਂਕਿ ਅਗਰ ਅਸੀਂ ਆਪਣੇ ਘਰ ਤੋਂ ਸ਼ੁਰੂਆਤ ਕਰਾਂਗੇ ਤਾਂ ਹੀ ਅਸੀਂ ਵੱਡੀਆਂ ਵੱਡੀਆਂ ਚੀਜ਼ਾਂ ਤੱਕ ਕੰਮ ਪਹੁੰਚਾ ਸਕਾਂਗੇ, ਕਿਉਂਕਿ ਅਕਸਰ ਸਾਡੇ ਸ਼ਹਿਰ 'ਚ ਸਭ ਤੋਂ ਵੱਡਾ ਮੁੱਦਾ ਤੇ ਅਕਸਰ ਆ ਬੁੱਢਾ ਦਰਿਆ ਦਾ ਨੂੰ ਲੈ ਕੇ ਰਹਿੰਦਾ ਹੈ। ਲੇਕਿਨ ਇਹ ਛੋਟੇ ਛੋਟੇ ਛੱਪੜ ਜੋ ਕਿ ਸ਼ਹਿਰ ਦੇ ਵਿੱਚ ਹੀ ਨੇ, ਜਿਨ੍ਹਾਂ ਨੂੰ ਆਪਾਂ ਇੱਕ ਕਹਿ ਲਓ ਕਿ ਛੋਟੇ ਛੋਟੇ ਛੱਪੜ ਬਣਾਈ ਬੈਠੇ ਹਾਂ, ਔਰ ਕਹਿ ਸਕਦਾ ਕਿ ਹਰੇ ਰੰਗ ਦਾ ਪਾਣੀ ਹੋਣ ਦਾ ਮਤਲਬ ਤੁਸੀਂ ਆਪ ਹੀ ਸਮਝ ਸਕਦੇ ਹੋ ਕਿ ਇਹ ਆਰਟੀਫਿਸ਼ੀਅਲ ਨਹੀਂ ਤਿਆਰ ਕੀਤਾ ਗਿਆ, ਬਲਕਿ ਕਾਫੀ ਲੰਬੇ ਸਮੇਂ ਤੋਂ ਇੱਥੇ ਪਾਣੀ ਦੀ ਇਹ ਸਮੱਸਿਆ ਦੇਖਣ ਨੂੰ ਮਿਲ ਰਹੀ ਹੈ। ਔਰ ਮੱਛਰ ਜਿਹੜਾ ਇੱਕ ਹੀ ਦਿਨ ਦੇ ਵਿੱਚ ਇੰਨਾ ਨਹੀਂ ਹੋ ਗਿਆ, ਹੌਲੀ ਹੌਲੀ ਕਰਕੇ ਹੈ ਡਿਵਾਈਡ ਹੁੰਦਾ ਹੋਇਆ ਵੱਧਦਾ ਗਿਆ ਔਰ ਇੰਨਾ ਲੱਖਾਂ ਦੀ ਤਾਦਾਦ ਤੱਕ ਮੱਛਰ ਇੱਥੇ ਪਹੁੰਚ ਗਿਆ। ਤੇ ਇਹ ਪੌਸ਼ ਏਰੀਏ ਤੇ ਇੰਨਾ ਮੱਛਰ ਇਕੱਠਾ ਹੋਣਾ ਇੱਕ ਖਤਰੇ ਦੀ ਘੰਟੀ ਹੈ। ਤੁਸੀਂ ਦੇਖ ਰਹੇ ਹੋ ਕਿ ਸ਼ਹਿਰ ਦੇ ਵਿੱਚ ਆਪਾਂ ਖੜੇ ਹੈਗੇ ਆ, ਮੇਨ ਚੌਂਕ ਹੈ ਆ, ਫਿਰੋਜ਼ਪੁਰ ਰੋਡ ਦਾ ਮੇਨ ਏਰੀਆ ਹੈ। ਲੱਗਦਾ ਕਿ ਇਸ ਏਰੀਆ 'ਚ ਆਪਾਂ ਖੜੇ ਇੱਥੇ ਇੰਨਾ ਮੱਛਰ ਨਜ਼ਰ ਆ ਰਿਹਾ ਹੈ?
ਬਹੁਤ ਜ਼ਿਆਦਾ ਜੀ।
ਹੈ?
ਬਹੁਤ ਜ਼ਿਆਦਾ।
ਕਿੰਨਾ ਮੱਛਰ ਲੱਗ ਰਿਹਾ? ਲੱਖਾਂ ਹੀ ਲੱਗ ਰਿਹਾ?
ਹਾਂਜੀ ਹਾਂਜੀ ਹਾਂਜੀ।
ਕੀ ਕਹਿਣਾ ਚਾਹੋਗੇ?
ਇਹਦਾ ਪਾਣੀ ਦਾ ਹੀਲਾ ਕਰਨਾ ਚਾਹੀਦਾ ਕੋਈ।
ਹਾਂਜੀ?
ਪਾਣੀ ਕੱਢਣ ਦਾ ਇੱਥੋਂ ਹੀਲਾ ਕਰਨਾ ਚਾਹੀਦਾ।
ਮੱਛਰ ਇੱਥੇ ਪਾਣੀ ਮੱਛਰ।
ਹਾਂਜੀ ਹਾਂਜੀ ਹਾਂਜੀ।
ਪ੍ਰਸ਼ਾਸਨ ਨੂੰ ਥੋੜ੍ਹਾ ਧਿਆਨ ਦੇਣਾ ਚਾਹੀਦਾ।
ਬਿਲਕੁਲ ਬਿਲਕੁਲ।
ਤਾਂ ਡੇਂਗੂ ਵਰਗੀ ਸਮੱਸਿਆਵਾਂ ਹੁਣ ਦੇਖਣ ਨੂੰ ਮਿਲ ਰਹੀਆਂ, 34 ਮਰੀਜ਼ ਵੀ ਆ ਚੁੱਕੇ ਨੇ। ਇਹ ਚੀਜ਼ਾਂ ਖਤਰੇ ਦੀ ਘੰਟੀ ਹੈ।
ਬਿਲਕੁਲ ਪੂਰੀ। ਹਾਂਜੀ।
ਬਾਪੂ ਜੀ, ਤੁਹਾਡਾ ਕੀ ਨਾਮ ਹੈ?
ਮੇਰਾ ਰਾਮਦਾਸ ਹੈ।
ਬਾਪੂ ਜੀ, ਕੀ ਕਹਿਣਾ ਚਾਹੋਗੇ? ਲੱਖਾਂ ਦੇ ਤਾਦਾਦ ਤੇ ਮੱਛਰ ਖੜਾ ਹੋਇਆ ਫਿਰੋਜ਼ਪੁਰ ਰੋਡ ਤੇ, ਸ਼ਹਿਨਸ਼ਾਹ ਦੇ ਬਾਹਰ ਖੜੇ ਆ।
ਹਾਂਜੀ ਹਾਂਜੀ। ਕੀ ਕਹਿਣਾ, ਇਹਦੇ ਹੁਣ ਪ੍ਰਸ਼ਾਸਨ ਨੂੰ ਚਾਹੀਦਾ ਭਾਈ ਉਪਰਾਲਾ ਕਰੇ ਕੋਈ, ਇਹ ਪਾਣੀ ਗੰਦਾ ਜਿਹੜਾ ਕਢਾਵੇ ਇੱਥੋਂ।
ਪਾਣੀ ਲੈਣ ਜਦੋਂ ਕਿ ਬਾਰਿਸ਼, ਚਲੋ ਬਾਰਿਸ਼ ਹੋ ਰਹੀ, ਇੱਕ ਤਾਂ ਹੁੰਦਾ ਬਾਰਿਸ਼ ਹੋ ਰਹੀ ਹੈ, ਪਾਣੀ ਖੜ ਗਿਆ, ਇਹ ਤਾਂ ਹਰਾ ਹੋ ਗਿਆ ਤਾਂ ਮਤਲਬ ਕਾਫੀ ਦਿਨਾਂ ਤੋਂ ਇੱਥੇ ਖੜਾ ਹੋਇਆ।
ਬਹੁਤ ਦਿਨ ਦਾ ਖੜਾ ਜੀ, ਗੰਦਾ ਹੋਇਆ ਪਿਆ ਵਾ, ਸਟੈਗਨੇਟ ਕਰਦਾ ਵਾ।
ਮਤਲਬ ਚਾਹੀਦਾ ਪ੍ਰਸ਼ਾਸਨ ਨੂੰ ਜਗ੍ਹਾ ਸਾਫ਼ ਕਰਨੀ ਤਾਂ ਕਿ ਡੇਂਗੂ ਵਰਗੀ ਪਰੇਸ਼ਾਨੀ ਤੋਂ ਬਚੀਏ ਅਸੀਂ।
ਹਾਂ ਜੀ ਹਾਂ, ਚਾਹੀਦਾ ਜੀ।
ਕੈਮਰਾ ਪਰਸਨ ਧਰਮੇ ਦੇ ਨਾਲ ਹਰਦੀਪ ਦੁਆ ਨੂੰ ਦਿਓ ਇਜਾਜ਼ਤ, ਧੰਨਵਾਦ ਔਰ ਜੁੜੇ ਰਹੋ Ludhiana Live ਦੇ ਨਾਲ।